ਮੇਰਾ ਨਾਮ ਹਰਮਨਦੀਪ ਸਿੰਘ ਸਿੱਧੂ ਹੈ ਜੀ, ਮੈਂ ਆਊਟਸੋਰਸ ਮੁਲਾਜ਼ਮ ਯੂਨੀਅਨ ਦਾ ਪ੍ਰਧਾਨ ਆ। ਇਹ ਜਿਹੜਾ ਅੱਜ ਮੁੱਦਾ ਚੱਲ ਰਿਹਾ ਹੈ ਇੱਕ ਸਵੀਪਰ ਤੇ ਇੱਕ ਮਾਲੀ ਦਾ, ਕਿਉਂਕਿ ਦੋਨਾਂ ਨੂੰ ਹੀ ਬਿਨਾਂ ਨੋਟਿਸ ਦਿੱਤੇ ਅੱਜ ਤੋਂ 2 ਮਹੀਨੇ ਪਹਿਲਾਂ ਨੌਕਰੀ ਤੋਂ ਕੱਢ ਦਿੱਤਾ ਗਿਆ ਸੀਗਾ, ਕਿਉਂਕਿ ਐਟ ਏ ਟਾਈਮ ਹੀ ਜਦੋਂ ਦੂਸਰੇ ਦਿਨ ਉਹ ਡਿਊਟੀ ਤੇ ਆਏ, ਇੱਕ ਨਵੇਂ ਬੰਦੇ ਵੀ ਇਹਨਾਂ ਨੇ ਜੁਆਇਨ ਕਰਾ ਲਏ। ਉਹਦੇ ਬਾਬਤ ਅਸੀਂ ਬਾਰ-ਬਾਰ ਐਸਐਮਓ ਸਾਹਿਬ ਨੂੰ ਮਿਲੇ, ਇੱਥੋਂ ਤੱਕ ਕਿ ਸਿਵਲ ਸਰਜਨ ਸਾਹਿਬ ਨੂੰ ਵੀ ਮਿਲੇ, ਪਰ ਉਹਨਾਂ ਨੇ ਸਾਨੂੰ ਸਿਰਫ ਸਮਾਂ ਮੰਗਿਆ ਹਫਤਾ 10 ਦਿਨ ਦਾ। ਅਸੀਂ ਉਹ ਸਮੇਂ ਤੋਂ ਬਾਅਦ ਵੀ ਜਾਂਦੇ ਰਹੇ ਵੀ ਹਾਂਜੀ ਸਰ ਸਾਡਾ ਕੋਈ ਹੱਲ, ਪਰ ਉਹਨਾਂ ਨੇ ਸਾਨੂੰ ਸਿਰਫ ਲਾਰੇ ਲਾਏ, ਹੋਰ ਕੁਛ ਨਹੀਂ, ਸਾਡਾ ਕੋਈ ਮੁਲਾਜ਼ਮ ਨੂੰ ਬਹਾਲ ਨਹੀਂ ਕੀਤਾ। ਹੁਣ ਅਸੀਂ 48 ਘੰਟੇ ਦਾ ਨੋਟਿਸ ਦਿੱਤਾ ਸੀ ਹੜਤਾਲ ਦਾ। 48 ਘੰਟੇ ਪੂਰੇ ਹੋਣ ਤੋਂ ਬਾਅਦ ਅੱਜ ਇਹ ਹੜਤਾਲ ਆਈ। ਐਸਐਮਓ ਸਾਹਿਬ ਅੱਜ ਚਲੋ ਉਹਨਾਂ ਦੀ ਕੋਈ ਘਰੇਲੂ ਪ੍ਰੋਬਲਮ, ਉਹ ਨਹੀਂ ਆਏ, ਤੇ ਪਰ ਅਸੀਂ ਜਿਹੜੀ ਆ ਸੰਘਰਸ਼ ਆ ਸਾਡਾ ਮੁਲਾਜ਼ਮ ਘੱਟੋ ਘੱਟ ਆਪਣਾ ਸਵੀਪਰ 40-50 ਸਵੀਪਰ ਤੇ ਆਊਟਸੋਰਸ ਜਿੰਨੇ ਵੀ 80-90 ਮੁਲਾਜ਼ਮ ਆ, ਅਸੀਂ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਸਾਡੇ ਮੁਲਾਜ਼ਮ ਬਹਾਲ ਨਹੀਂ ਕੀਤੇ ਗਏ, ਇਹ ਪ੍ਰੋਪਰ ਹੜਤਾਲ ਹੋਊਗੀ। ਸਾਰੇ ਸਾਨੂੰ ਜੇ ਜ਼ਿਲ੍ਹੇ 'ਚ ਕਰਨੀ ਪਈ ਤਾਂ ਜ਼ਿਲ੍ਹੇ 'ਚ ਵੀ ਹੋਊਗੀ ਤੇ ਵਿਸ਼ਾਲ ਪੰਜਾਬ ਪੱਧਰ 'ਤੇ ਵੀ ਹੋ ਸਕਦੀ ਹੈ। ਇਸ ਕਰਕੇ ਜੇ ਕੋਈ ਹੜਤਾਲ ਹੁੰਦੀ ਆ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਹਸਪਤਾਲ ਦੇ ਮੁਲਾਜ਼ਮ ਹੋਣਗੇ, ਤੇ ਅੱਗੇ ਤੋਂ ਸਾਡਾ ਸੰਘਰਸ਼ ਹੋਰ ਵੀ ਜ਼ਿਆਦਾ ਤਿੱਖਾ ਹੋ ਸਕਦਾ।
ਮੈਂ ਕਲਾਸ 4 ਯੂਨੀਅਨ ਤੋਂ ਮੀਤ ਪ੍ਰਧਾਨ ਸਨੀ ਕੁਮਾਰ, ਮੇਰੇ ਨਾਲ ਪ੍ਰਧਾਨ ਜੀ ਗਗਨ ਜੀ, ਆਪਣੇ ਹਰਮਨ ਜੀ ਪ੍ਰਧਾਨ ਜੀ। ਸਾਡੀ ਐਕਚੁਅਲੀ ਕੀ ਹੈ ਕਿ ਸਾਡੇ ਦੋ ਮੁਲਾਜ਼ਮ ਸੀ, ਇੱਕ ਮਾਲੀ ਸੀ ਤੇ ਇੱਕ ਸਵੀਪਰ ਸੀ। 2 ਮਹੀਨੇ ਪਹਿਲਾਂ ਕਮਲ ਜੀ ਨੂੰ ਬਿਨਾਂ ਕੋਈ ਨੋਟਿਸ ਦਿੱਤੇ ਉਹਨਾਂ ਨੂੰ ਡਿਊਟੀ ਤੋਂ ਫਾਰਗ ਕਰਤਾ ਸੀ। ਉਸ ਤੋਂ ਬਾਅਦ ਮਾਲੀ ਜੀ ਦੀ ਆਪਦੇ ਵਿਆਹ ਗਏ ਵੇ ਸੀ ਕੋਈ, ਉਹਨਾਂ ਨੇ ਬੇਨਤੀ ਵੀ ਕੀਤੀ ਵੀ ਸਰ ਮੈਂ ਵਿਆਹ ਗਿਆ ਵਿਆਂ, ਵੀ ਮੈਂ ਇੰਨੇ ਦਿਨਾਂ ਨੂੰ ਆਉਂਗਾ। ਉਹਨਾਂ ਨੇ ਉਹਨਾਂ ਨੂੰ ਬਿਨਾਂ ਨੋਟਿਸ ਦਿੱਤੇ ਉਹਨਾਂ ਨੂੰ ਡਿਊਟੀ ਤੋਂ ਫਾਰਗ ਕਰਤਾ। ਅਸੀਂ 2 ਮਹੀਨਿਆਂ ਤੋਂ ਅਸੀਂ ਪਰਿਵਾਰ ਵਾਂਗੂ ਰਹਿੰਦੇ ਹਸਪੀਟਲ ਦੇ ਵਿੱਚ। ਸਾਨੂੰ ਐ ਵੀ ਸਾਡਾ ਕੋਈ ਬਾਹਰਲੀ ਅੰਦਰਲੀ ਗੱਲ ਬਾਹਰ ਨਾ ਜਾਵੇ। ਅਸੀਂ ਪਰਿਵਾਰ ਵਾਂਗੂ ਬੈਠ ਕੇ ਐਸਐਮਓ ਸਾਹਿਬ ਨਾਲ 2-3 ਵਾਰੀ ਮਿਲੇ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਜਿਹੜੀ ਮੰਗ ਹੈ ਉਹ ਜਾਇਜ਼ ਹੈ, ਉਹ ਪੂਰੀ ਕਰਾਂਗੇ। ਪਰ ਹੁਣ ਪਰਸੋਂ ਤੋਂ ਐਸਐਮਓ ਸਾਹਿਬ ਨੇ ਮਨਾ ਕਰਤਾ ਵੀ ਮੇਰੇ ਹੱਥ ਖੜੇ ਨੇ, ਮੈਂ ਕੁਝ ਨਹੀਂ ਕਰ ਸਕਦਾ, ਮੈਂ ਹੁਣ ਇਹਨਾਂ ਨੂੰ ਨਹੀਂ ਰੱਖ ਸਕਦਾ। ਇਸ ਤਰ੍ਹਾਂ ਇਸ ਕਾਰਨ ਕਰਕੇ ਕਲਾਸ ਯੂਨੀਅਨ ਸਾਰੀ ਜੋ ਹਸਪਤਾਲ ਨੂੰ ਦੇਖਦੀ ਹੈ ਤੇ ਹਸਪਤਾਲ ਨੂੰ ਚਲਾਉਣ ਮੁਲਾਜ਼ਮਾਂ ਦੀ ਰਾਖੀ ਹੈ, ਉਹਨਾਂ ਨਾਲ ਗੱਲ ਕੀਤੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨਾਲ ਗੱਲ ਕੀਤੀ, ਰਮੇਸ਼ ਕੁਮਾਰ ਹਮਦਰਦ ਜੀ ਨਾਲ, ਤਾਂ ਅਸੀਂ 48 ਘੰਟਿਆਂ ਦਾ ਅਲਟੀਮੇਟ ਦਿੱਤਾ ਉਹਨਾਂ ਨੂੰ। 48 ਘੰਟੇ ਦੇ ਵਿੱਚ ਜੇ ਸਾਡੇ ਬੰਦੇ ਬਹਾਲ ਹੋ ਗਏ ਤਾਂ ਅਸੀਂ ਕੋਈ ਧਰਨਾ ਨਹੀਂ ਲਾਵਾਂਗੇ, ਪਰ ਐਸਐਮਓ ਸਾਹਿਬ ਵੱਲੋਂ ਸਾਨੂੰ ਕੋਈ ਲੈਟਰ ਨਹੀਂ ਦਿੱਤਾ ਗਿਆ ਵੀ ਅਸੀਂ ਬਹਾਲ ਕਰ ਰਹੇ ਹਾਂ। ਇਸ ਲਈ ਅਸੀਂ ਅੱਜ ਆਪਦਾ ਧਰਨਾ ਜਿਹੜਾ ਚਾਲੂ ਕਰਤਾ, ਇਕੱਲਾ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਧਰਨਾ। ਦੇਖੋ, ਜੇ ਅੱਜ ਐਸਐਮਓ ਸਾਹਿਬ ਦੀ ਕੋਈ ਆਪਦੀ ਘਰ ਦੀ ਪ੍ਰੋਬਲਮ ਸੀ, ਅਸੀਂ ਵੀ ਸਮਝਦੇ ਹਾਂ ਇਨਸਾਨ ਦੇ ਤੌਰ ਤੇ, ਤੇ ਜੇ ਕੱਲ੍ਹ ਨੂੰ ਕੋਈ ਹੱਲ ਨਾ ਹੋਇਆ ਤਾਂ ਇਹ ਧਰਨਾ ਜਿਹੜਾ ਵੱਡੇ ਲੈਵਲ ਤੇ ਜਾਊਗਾ।
ਮੇਰਾ ਨਾਮ ਰਮੇਸ਼ ਕੁਮਾਰ ਹਮਦਰਦ, ਪ੍ਰਧਾਨ ਕਲਾਸ 4 ਯੂਨੀਅਨ ਜ਼ਿਲ੍ਹਾ ਬਰਨਾਲਾ।
ਅੱਜ ਧਰਨਾ ਐਸਐਮਓ ਦੇ ਖਿਲਾਫ ਸਿਵਲ ਹਸਪਤਾਲ ਬਰਨਾਲਾ ਵਿੱਚ ਲੱਗ ਰਿਹਾ ਹੈ, ਕਿਉਂਕਿ ਐਸਐਮਓ ਸਾਹਿਬ ਨੇ ਦੋ ਮੁਲਾਜ਼ਮ ਬਗੈਰ ਨੋਟਿਸ ਦਿੱਤਿਆਂ, ਬਗੈਰ ਕੋਈ ਜਵਾਬ ਤਲਬੀ ਕੀਤਿਆਂ ਘਰਾਂ ਨੂੰ ਭੇਜਤੇ, ਜਿਨ੍ਹਾਂ ਦੀ ਸਰਵਿਸ 10-10 ਸਾਲ ਦੀ ਹੈ। ਅਸੀਂ ਇਹ ਚਾਹੁੰਦੇ ਸੀ ਵੀ ਉਹਨਾਂ ਦੀ ਜੇ ਕੋਈ ਗਲਤੀ ਹੈਗੀ ਸੀ ਚਾਹੇ ਨਹੀਂ ਸੀ, ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਸੁਣਿਆ ਜਾਂਦਾ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਂਦੀ, ਉਹਨਾਂ ਨੂੰ ਕੋਈ ਚਿੱਠੀ ਪੱਤਰ ਨਿਕਲਦਾ, ਕਿਉਂ ਹਰ ਇੱਕ ਚੀਜ਼ ਦਾ ਇੱਕ ਪ੍ਰੋਸੈਸ ਹੈ। ਪਰ ਬਾਣੀਏ ਦੀ ਨੌਕਰੀ ਵਾਂਗੂ ਵੀ ਜਿਵੇਂ ਹੱਟ 'ਤੇ ਬੰਦਾ ਲੱਗਿਆ ਹੋਇਆ ਤੇ ਜੇ ਕੋਈ ਮਾਲਕ ਨਾਲ ਕੋਈ 19-21 ਹੋ ਗਈ ਤਾਂ ਮਾਲਕ ਤੜਕ ਸ਼ਾਮ ਨੂੰ ਹੀ ਕਹਿ ਦਿੰਦਾ ਵੀ ਤੜਕੇ ਕਾਕੇ ਆਈ ਨਾ, ਤੇਰਾ ਹਿਸਾਬ ਕਰ ਦਿੱਤਾ ਗਿਆ। ਉਹ ਸਲੂਕ ਮਤਲਬ ਕਿ ਮੁਲਾਜ਼ਮਾਂ ਨਾਲ ਇੱਥੇ ਹੋ ਰਿਹਾ ਹੈ। ਔਰ ਕਲਾਸ 4 ਯੂਨੀਅਨ ਜਿਹੜੀ ਸਿਵਲ ਹਸਪਤਾਲ ਦੀ ਹੈ, ਉਹ ਇਸ ਅਰਸੇ ਨੂੰ 2 ਮਹੀਨੇ ਹੋ ਗਏ ਨੇ ਮੁਲਾਜ਼ਮ ਕੱਢਿਆਂ ਨੂੰ। ਕਲਾਸ 4 ਯੂਨੀਅਨ ਸਿਵਲ ਹਸਪਤਾਲ ਬਰਨਾਲਾ ਮਤਲਬ ਕਿ ਟਾਈਮ ਟੂ ਟਾਈਮ ਬਾਰ-ਬਾਰ ਮਿਲਦੀ ਰਹੀ ਹੈ, ਅਪੀਲ ਕਰਦੀ ਰਹੀ ਵੀ ਇਹਨਾਂ ਨੂੰ ਬਹਾਲ ਕਰ ਦਿਓ, ਪਰ ਨਹੀਂ ਕੀਤੇ ਗਏ। ਹੁਣ ਜਿਹੜਾ ਅੱਜ ਧਰਨਾ ਲੱਗ ਰਿਹਾ ਹੈ, ਉਹ ਕਲਾਸ 4 ਯੂਨੀਅਨ ਜ਼ਿਲ੍ਹਾ ਬਰਨਾਲਾ ਵੱਲੋਂ ਲੱਗ ਰਿਹਾ। ਜਦੋਂ ਜ਼ਿਲ੍ਹਾ ਬਰਨਾਲਾ ਦੀ ਕਮੇਟੀ ਐਸਐਮਓ ਸਾਹਿਬ ਨੂੰ ਮਿਲੀ ਹੈ, ਇਹਨਾਂ ਨੇ ਸਾਡੇ ਤੋਂ 2 ਦਿਨ ਮੰਗੇ ਸੀ। 2 ਦਿਨ ਦੀ ਬਜਾਏ ਅਸੀਂ ਹਫਤਾ ਦਿੱਤਾ ਸੀਗਾ ਵੀ ਤੁਹਾਨੂੰ ਇੱਕ ਹਫਤਾ ਦਿੱਤਾ ਵੀ ਤੁਸੀਂ ਇਹਨਾਂ ਨੂੰ ਵਿਚਾਰ ਕੇ ਬਹਾਲ ਕਰ ਦਿਓ। ਉਹਨਾਂ ਨੇ 2 ਦਿਨ ਮੰਗੇ, ਅਸੀਂ ਹਫਤਾ ਦਿੱਤਾ। ਕੁਝ ਸਾਡੇ ਜਿਵੇਂ ਅਸੀਂ 10 ਦਿਨ ਨਿਕਲ ਗਏ। ਅਸੀਂ 10 ਦਿਨਾਂ ਬਾਅਦ ਜਦੋਂ ਮਿਲਿਆ, ਫੇਰ ਉਹ ਟਾਈਮ ਮੰਗ ਰਹੇ ਸੀਗੇ। ਉਸ ਤੋਂ ਬਾਅਦ 15 ਤਰੀਕ ਨੂੰ ਅਸੀਂ 24 ਘੰਟੇ ਦਾ ਨੋਟਿਸ ਦਿੱਤਾ ਇਹਨਾਂ ਨੂੰ ਵੀ 24 ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਤੁਸੀਂ ਬਹਾਲ ਕਰ ਦਿਓ, ਨਹੀਂ ਅਸੀਂ ਧਰਨਾ ਲਾਵਾਂਗੇ। ਜਿਹੜਾ ਕਿ 24 48 ਘੰਟੇ ਦਾ, 48 ਘੰਟੇ ਦਾ ਜਿਹੜਾ ਸਮਾਂ ਉਹ ਅੱਜ 11 ਵਜੇ 11:15 ਮਿੰਟ ਤੇ ਖਤਮ ਹੋ ਗਿਆ। ਅਸੀਂ ਅੱਜ ਐਸਐਮਓ ਸਾਹਿਬ ਦੇ ਖਿਲਾਫ ਧਰਨਾ ਲਾ ਰਹੇ ਹਾਂ ਔਰ ਮੰਗ ਕਰ ਰਹੇ ਹਾਂ ਵੀ ਕੱਢੇ ਹੋਏ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ। ਜਦ ਤੱਕ ਕੱਢੇ ਹੋਏ ਮੁਲਾਜ਼ਮ ਬਹਾਲ ਨਹੀਂ ਹੁੰਦੇ, ਉਦੋਂ ਤੱਕ ਇਹ ਧਰਨਾ ਲਗਾਤਾਰ ਜਾਰੀ ਰਹੂ।
ਦਿਨ ਰਾਤ ਦਾ ਧਰਨਾ ਜੀ?
ਨਹੀਂ, 8 ਵਜੇ ਤੋਂ ਲੈ ਕੇ 2 ਵਜੇ ਤੱਕ।
ਮੈਂ doctor Gagandeep, acting SMO civil hospital Barnala. ਇਹ ਇੱਕ ਮਾਲੀ ਤੇ ਇੱਕ ਸਵੀਪਰ ਦਾ ਇਸ਼ੂ ਹੈਗਾ ਜੀ। ਉਹਨਾਂ ਨੂੰ ਕੁਝ ਇਨਡਿਸਪਲਿਨ ਦੀ ਉਹਨਾਂ ਦੇ ਅਗੇਂਸਟ ਸ਼ਿਕਾਇਤ ਆਈ ਸੀ, ਜੇ ਸ਼ਿਕਾਇਤ ਕਰਕੇ ਉਹਨਾਂ ਨੂੰ ਹਟਾਇਆ ਗਿਆ ਸੀਗਾ, ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਬਦਲਵਾਂ ਪ੍ਰਬੰਧ ਕੀਤਾ ਗਿਆ ਸੀਗਾ, ਉਹਦੇ ਅਗੇਂਸਟ ਇਹ ਪ੍ਰੋਟੈਸਟ ਕਰ ਰਹੇ ਨੇ। ਇਹ ਦੇਖੋ, ਜਿੰਨਾ ਕੁ ਐਸਐਮਓ ਸਰ ਨੇ ਮੈਨੂੰ ਦੱਸੀ ਹੈਗੀ ਗੱਲ ਕਿ ਇਹਨਾਂ ਦਾ ਜਿਹੜਾ ਧਰਨਾ ਹੈਗਾ ਗਾ, ਉਹਦੇ ਲਈ ਜੋ ਇਨਡਿਸਪਲਿਨ ਸੀਗਾ ਉਹਦੇ ਅਗੇਂਸਟ ਐਕਸ਼ਨ ਲਿਆ ਗਿਆ ਹੈ। ਫਿਰ ਵੀ ਇੱਕ ਵਾਰ ਐਸਐਮਓ ਸਰ ਕੱਲ੍ਹ ਨੂੰ ਆ ਜਾਣਗੇ, ਜੋ ਛੁੱਟੀ ਤੇ ਨੇਗੇ, ਜੋ ਜ਼ਿਆਦਾ ਜਾਣਕਾਰੀ ਹੈ ਉਹ ਦੇ ਸਕਣਗੇ ਇਹਦੇ ਬਾਰੇ।